ਬਿੱਟੂ ਜੀ ਮੈਂ ਤਾਂ ਸਿਰਫ ਇੰਨੀ ਗੱਲ ਤੁਹਾਨੂੰ ਕਹੂੰਗੀ ਤੁਸੀਂ ਜਿਸ ਅਹੁਦੇ ਤੇ ਹੋ ਜਿਸ ਸਰਕਾਰ ਦੇ ਵਿੱਚ ਹੋ ਇਸ ਟਾਈਮ ਤੁਸੀਂ ਜੇ ਸਿੱਖਾਂ ਦੀ ਗੱਲ ਕਰ ਰਹੇ ਸੀ ਨਾ ਸਭ ਤੋਂ ਪਹਿਲਾਂ ਬੰਦੀ ਸਿੰਘਾਂ ਦੇ ਹੱਕ 'ਚ ਤੁਹਾਨੂੰ ਆਦਾ ਨਾਰਾ ਮਾਰ ਦੇਣਾ ਚਾਹੀਦਾ ਸੀ ਅੱਜ ਇਸ ਸਟੇਜ ਤੋਂ ਫਿਰ ਤੇ ਜਾ ਜਬਲੀਆਂ ਮਾਰ ਕੇ ਲੋਕਾਂ ਨੂੰ ਮੂਰਖ ਨਾ ਬਣਾਓ ਕਿਉਂਕਿ ਭਾਜਪਾ ਦਾ ਆਧਾਰ ਪੰਜਾਬ ਦੇ ਵਿੱਚ ਨਹੀਂ ਆ ਔਰ ਤੁਹਾਡੇ ਵਰਗੇ ਸਿੱਖ ਚਿਹਰੇ ਅਖੌਤੀ ਸਿੱਖ ਚਿਹਰੇ ਜਿਹੜੇ ਉਹਨਾਂ ਨੂੰ ਸਿੱਖ ਲੱਗਦੇ ਆ ਕਿ ਇਹਨਾਂ ਨੂੰ ਸ਼ਾਇਦ ਅੱਗੇ ਕਰਕੇ ਤੇ ਅਸੀਂ ਇੱਥੇ ਆਪਣਾ ਆਧਾਰ ਲੱਭ ਲਵਾਂਗੇ ਹੈਂ ਮੈਨੂੰ ਤੇ ਹਾਸਾ ਆ ਰਿਹਾ ਇਸ ਬੰਦੇ ਦੇ ਉੱਤੇ ਵੀ ਤੇਰੇ ਬਾਪ ਦਾਦੇ ਦਾ ਤਸ਼ੱਦਦ ਅੱਜ ਵੀ ਮਾਜੇ ਦੀ ਧਰਤੀ ਜਿਹੜੀ ਹੈ ਨਾ ਉਹ ਕੰਬ ਜਾਂਦੀ ਚੇਤਾ ਕਰਕੇ ਇੱਕ ਪੂਰੀ ਨੌਜਵਾਨਾਂ ਦੀ ਪੀੜ੍ਹੀ ਖਤਮ ਕਰ ਦਿੱਤੀ ਤੁਸੀਂ ਬੁੱਚੜੋ ਤੇ ਤੁਸੀਂ ਅੱਜ ਸਿੱਖ ਧਰਮ ਦੀ ਗੱਲ ਕਰ ਰਹੇ ਹੋ ਉਸ ਮੰਚ ਤੋਂ ਬੋਲ ਰਹੇ ਹੋ ਕਿ ਆਰਐਸਐਸ ਸਿੱਖਾਂ ਦੀ ਗੱਲ ਕਰੇਗੀ ਉਹ ਸ਼ਰਮ ਕਰੋ ਓਏ ਸ਼ਰਮ ਕਰੋ ਸਿੱਖਾਂ ਦੀ ਗੱਲ ਕਰਨੀ ਹੈ ਤਾਂ ਪਹਿਲਾਂ ਬੰਦੀ ਸਿੰਘਾਂ ਦੀ ਗੱਲ ਕਰ ਬੰਦੀ ਸਿੰਘਾਂ ਨੂੰ ਛਡਾਓ ਜਿਹੜੇ ਜਿਹੜਾ ਆਪਣਾ ਤੁਸੀਂ ਵਾਅਦੇ ਕਰਕੇ ਵੀ ਜਿਹੜਾ ਸਰਕਾਰ ਮੁੱਕਰ ਗਈ ਕਦੀ ਕਿਸੇ ਗੁਰਪੁਰਬ ਤੇ ਛੱਡਾਂਗੇ ਕਦੀ ਕਿਸੇ ਤੇ ਛੱਡਾਂਗੇ ਅੱਜ ਤੱਕ ਉਹਨਾਂ ਨੂੰ ਛੱਡਿਆ ਨਹੀਂ ਆ ਤੁਸੀਂ ਪਹਿਲਾਂ ਤਾਂ ਇੱਥੇ ਆਪਣਾ ਸਬੂਤ ਦੇ ਪਹਿਲੀ ਗੱਲ ਦੂਸਰਾ ਇਹਨੇ ਕਿਸਾਨਾਂ ਦੇ ਜਿਹੜਾ ਬਿੱਲਾਂ ਦਾ ਜੋ ਵੀ ਸਾਰਾ ਕਹਿ ਲਓ ਵੀ ਤੋੜਾ ਝਾੜ ਦਿੱਤਾ ਅਕਾਲੀ ਦਲ ਦੇ ਉੱਤੇ ਔਰ ਉਸ ਸਮੇਂ ਦੇ ਜਿਹੜੇ ਐਮਪੀ ਸੀ ਉਹਨਾਂ ਦੇ ਉੱਤੇ ਕਿ ਇਹ ਬੇਰਲੀ ਜਿਹੜੇ ਇਹਨਾਂ ਦੀ ਵਜ੍ਹਾ ਕਰਕੇ ਲਾਗੂ ਹੋਇਆ ਹੁਣ ਮੈਂ ਇੱਥੇ ਇਹਨੂੰ ਕੀ ਜਵਾਬ ਦਵਾਂ ਆ ਉਹੀ ਕਿਸਾਨ ਹੀ ਨੇ ਜਿਨ੍ਹਾਂ ਨੇ ਤੁਹਾਡੀਆਂ ਸਪੀਡਾਂ ਚੈੱਕ ਕੀਤੀਆਂ ਤੇ ਤੈਨੂੰ ਗੱਲ 'ਚ ਪੱਗ ਪਾ ਕੇ ਤੋਰਿਆ ਸੀ ਨਾਲੇ ਤੂੰ ਤੇ ਕਹਿੰਦਾ ਹਾਂ ਵੀ ਉਹ ਤੇ ਕਿਸਾਨ ਹੀ ਨਹੀਂ ਹੈਗੇ ਜਿਹੜੇ ਕਿਸਾਨੀ ਮੋਰਚੇ 'ਚ ਸੀ ਹੈ ਇਹ ਤੁਹਾਡੇ ਹੀ ਬਿਆਨ ਸੀ ਨਾ ਲਾਂਤਿਓ ਔਰ ਅੱਜ 700 ਕਿਸਾਨ ਸ਼ਹੀਦ ਕਰਵਾ ਕੇ ਜਮੀਰ ਜਾਗ ਗਿਆ ਉਸ ਪਾਰਟੀ ਦਾ ਜਿਹੜਾ ਤੂੰ ਕਹਿ ਰਿਹਾ ਹੈਂ ਕਿ ਮੋਤੀ ਸਾਹਿਬ ਨੂੰ ਬਾਅਦ ਚ ਰੈਲਾਈਜ਼ ਹੋਇਆ ਫਿਰ ਉਹਨਾਂ ਨੇ ਮਾਫੀ ਮੰਗੇ ਜਿਹੜੇ ਅੱবি ਬਿੱਲ ਵਾਪਸ ਲਏ ਆ ਪਰ ਲਾਗੂ ਕਾਲੀ ਦਲ ਨੇ ਕਰਵਾਏ ਹੀ ਉਹ ਕੋਈ ਕੋਈ ਫੈਕਟ ਚੈੱਕ ਕਰ ਲਿਆ ਕਰੋ ਜਦੋਂ ਵੋਟਾਂ ਪਈਆਂ ਸੀ ਉਹ ਇਸ ਤੋਂ ਇਹਨੂੰ ਪਹਿਲਾਂ ਤੇ ਇਹ ਪੁੱਛੋ ਵੀ ਇਹਦੀ ਵੋਟ ਕਿਹਦੇ ਹੱਕ ਚ ਪਈ ਸੀ ਜਿਹੜਾ ਪੂਰਾ ਪਾਰਲੀਮੈਂਟ ਹਾਊਸ ਹੁੰਦਾ ਹੈ ਉੱਥੇ ਜਿਹੜੇ ਏਡੇ ਐਮਪੀ ਬੈਠੇ ਸੀ ਉਹਨਾਂ ਲੋਕਾਂ ਦੀਆਂ ਵੋਟਾਂ ਤੇ ਜਿਹੜੇ ਦੋ ਐਮਪੀ ਪੰਜਾਬ ਦੇ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਵੀ ਭਾਰਸਿਮਰਤ ਕੌਰ ਬਾਦਲ ਇਹਦਾ ਕਹਿਣ ਦਾ ਭਾਵੇਂ ਕਿ ਉਹ ਦੋ ਐਮਪੀਆ ਕਰਕੇ ਜਿਹੜਾ ਏਡੇ ਤਗੜੇ ਜਿਹੜਾ ਇਹ ਫਰੌਡ ਜਿਹੜਾ ਸੀ ਇਹ ਜਿਹੜਾ ਸਕੈਮ ਹੋਣ ਲੱਗਾ ਸੀ ਕਿਸਾਨਾਂ ਦੇ ਨਾਲ ਇਹ ਸਿਰਫ ਦੋ ਐਮਪੀਆ ਕਰਕੇ ਜਿਹੜਾ ਉਹ ਮੰਨ ਗਏ ਆ ਕੋਈ ਗੱਲ ਦੇ ਟੁੱਕ ਬਣ ਰਹੀ ਹੈ ਪੂਰਾ ਹਾਊਸ ਜਿਹੜਾ ਉਹ ਉੱਥੇ ਬੈਠਾ ਸੀ 2 ਵਟਾ ਪਈਆਂ ਨੇ ਇਸ ਬਿੱਲਾਂ ਦੇ ਖਿਲਾਫ ਪਾਰਲੀਮੈਂਟ ਦਾ ਰਿਕਾਰਡ ਚੈੱਕ ਕਰ ਲਿਆ ਜਾਵੇ ਔਰ ਬਿੱਟੂ ਦੇ ਉਤੇ ਕਾਰਵਾਈ ਕੀਤੀ ਜਾਵੇ ਜੋ ਇਹ ਝੂਠ ਫਿਲਾ ਰਿਹਾ ਹੈ ਔਰ ਇਹਦੀ ਆਪਣੀ ਵੋਟ ਇਹਨੂੰ ਪੁੱਛਾਂ ਵੀ ਕਿੱਧਰ ਪਾਈ ਦੂੰ ਇਹਨੇ ਪਾਈ ਵੀ ਹੈ ਕਿ ਨਹੀਂ ਪਾਈ ਵੋਟ ਇਸ ਬੰਦੇ ਨੂੰ ਇਹ ਤੇ ਪੁੱਛਿਆ ਜਾਵੇ ਔਰ ਇਹ ਗੱਲਾਂ ਕਰ ਰਿਹਾ ਕਿ ਇਹ ਕਿਸਾਨੀ ਬਿੱਲ ਕਿਸਾਨਾਂ ਦੇ ਵਿਰੋਧ ਤੋਂ ਬਾਅਦ ਮੈਨੂੰ ਮੈਂ ਤੇ ਸੋਚ ਰਹੀ ਹਾਂ ਕਿ ਇਹ ਜਿਸ ਤਰੀਕੇ ਦੇ ਨਾਲ ਅੱਜਕੱਲ ਬੀਜੇਪੀ ਇਹਨੂੰ ਬਿਆਨਦਵਾਰੀ ਹੈ ਇਹ ਮਤਲਬ ਇਹ ਇਹ ਲੱਗਦਾ ਨਹੀਂ ਇਹ ਆਪਣਾ ਪੰਜਾਬ ਦੇ ਵਿੱਚ ਕੋਈ ਵੀ ਆਧਾਰ ਬਣਾਉਣਾ ਚਾਹੁੰਦੇ ਹੋਣਗੇ ਕਿਉਂਕਿ ਇਹੋ ਜਿਹੇ ਬਿਆਨ ਨਹੀਂ ਦੇ ਦਵਾਉਂਦੇ ਨਾ ਇਹਨੂੰ ਪਤਾ ਹੋਣਾ ਚਾਹੀਦਾ ਵੀ 700 ਤੋਂ ਵੱਧ ਕਿਸਾਨ ਸ਼ਹੀਦ ਹੋ ਗਏ ਡੇਢ ਸਾਲ ਕਿੰਨਾ ਚਿਰ ਇਹ ਅੰਦੋਲਨ ਚੱਲਿਆ ਔਰ ਉਸ ਤੋਂ ਬਾਅਦ ਤੁਹਾਡਾ ਪਾਰਟੀ ਦਾ ਜ਼ਮੀਰ ਜਾਗਿਆ ਪਹਿਲਾਂ ਨਹੀਂ ਜਾਗਿਆ ਕਮਾਲ ਹੋ ਗਈ ਇਹਨਾਂ ਦੀ ਜਿਹੜੇ ਕਿਸਾਨਾਂ ਦੇ ਐਮਐਲਏ ਤੁਹਾਡੇ ਜਿਹੜੇ ਉੱਥੇ ਗੱਡੀਆਂ ਥੱਲੇ ਉਹਨਾਂ ਨੂੰ ਡਰੜ ਗਏ ਉਹਨਾਂ ਨੂੰ ਅਜੇ ਤੱਕ ਇਨਸਾਫ ਨਹੀਂ ਮਿਲਿਆ ਕਿੰਨਾ ਕੁਛ ਜਿਹੜਾ ਇਸ ਦਰਮਿਆਨ ਵਾਪਰ ਗਿਆ ਪੰਜਾਬ ਦੇ ਵਿੱਚ ਤੇ ਜਿਹੜੇ ਬਾਰਡਰਾਂ ਦੇ ਵਿੱਚ ਕਿੰਨਾ ਪ੍ਰਭਾਵ ਪਿਆ bizness ਨੂੰ ਕਿੰਨਾ ਪ੍ਰਭਾਵ ਪਿਆ ਕਿੰਨਾ ਘਾਟਾ ਆ ਪੰਜਾਬ ਨੇ ਆਲਰੇਡੀ ਝੱਲ ਲਿਆ ਸੀ ਇਹ ਕਿਸਾਨੀ ਬਿੱਲਾਂ ਦੇ ਵਾਪਸ ਹੋਣ ਤੋਂ ਵੀ ਔਰ ਇਹ ਬੰਦਾ ਅੱਜ ਉੱਠ ਕੇ ਇੰਨੀਆਂ ਗੱਲਾਂ ਕਰ ਰਿਹਾ ਹੈ ਕਿ ਅਕਾਲੀ ਦਲ ਨੇ ਕੀਤਾ ਜੀ ਫਿਰ ਅਕਾਲੀ ਦਲ ਤੇ ਹੁਣ ਵੀ ਕਹਿ ਰਿਹਾ ਬੰਦੀ ਸੰਘਰਿਆ ਕਰੋ ਫਿਰ ਮੰਨੋ ਅਕਾਲੀ ਦਲ ਦੀ ਕਮਾਲ ਹੀ ਹੋ ਗਈ ਹੈ ਜਿਹੜੇ ਬਿੱਲ ਵਾਪਸ ਹੋਏ ਆ ਉਹ ਕਿਸਾਨਾਂ ਦੀ ਬਦੌਲਤ ਹੋਏ ਆ ਜਿਹੜਾ ਵਿਰੋਧ ਹੋਇਆ ਜਿਹੜਾ ਇੱਥੇ ਲੋਕਾਂ ਨੇ ਉਹਨਾਂ ਨੂੰ ਡੰਡੇ ਵਿਖਾਏ ਆ ਜਿਹੜਾ ਸਾਡਾ ਅਕਾਲੀ ਦਲ ਦਾ ਗੱਠਜੋੜ ਟੁੱਟਿਆ ਮੰਤਰੀ ਸਾਹਿਬ ਨੇ ਅਸਤੀਫਾ ਦਿੱਤਾ ਇਹ ਚੀਜ਼ਾਂ ਦਾ ਪ੍ਰਭਾਵ ਤੁਸੀਂ ਕੀ ਸੋਚਦੇ ਹੋ ਵੀ ਨਹੀਂ ਪੈਂਦਾ ਅੱਜ ਅੱਜ ਇਸ ਬੰਦੇ ਨੂੰ ਹੁਣੇ ਸੈਂਟਰ ਦੇ ਵਿੱਚ ਕਿਤੇ ਕਾਂਗਰਸ ਆਜੇ ਨਾ ਇਹ ਬੰਦਾ 扑ੜਕ ਕੇ ਉਧਰ ਜਾਊਗਾ ਇਹ ਤਾਂ ਬੀਜੇਪੀ ਵਾਲੇ ਤੇ ਯਕੀਨ ਕਿਦਾਂ ਕਰੀ ਬੈਠੇ ਮੈਨੂੰ ਨਹੀਂ ਸਮਝ ਲੱਗ ਰਹੀ ਇਹਨਾਂ ਦੀ ਵੀ ਇਹ ਬੰਦਾ ਆਪਣੇ ਪਿਓ ਦਾਦੇ ਦਾ ਨਹੀਂ ਬਣਿਆ ਇਹ ਕੱਟੜ ਕਾਂਗਰਸੀ ਸ਼ਖਸ ਅੱਜ ਬੀਜੇਪੀ ਦੇ ਵਿੱਚ ਜਾ ਕੇ ਉਹਨਾਂ ਦੀ ਗੋਦੀ 'ਚ ਬਹਿ ਕੇ ਤੇ ਗੱਲਾਂ ਕਰ ਰਿਹਾ ਹੈ ਇਹ ਤੋਂ ਬਚੋ ਜੋ ਸੰਤਾਪ ਅਸੀਂ ਹੰਡਾਇਆ ਜੋ ਸਿੱਖ ਲੋਕਾਂ ਨੇ ਇੱਥੇ ਹੰਡਾਇਆ ਹੈ ਨਾ ਤੇਰੀ ਵਜ੍ਹਾ ਕਰਕੇ ਦਿੱਲੀ ਦੇ ਵਿੱਚ ਜਿਹੜੀਆਂ ਵਿਧਵਾ ਕਲੋਨੀਆਂ ਬਣ ਗਈਆਂ ਤੇਰੇ ਵਰਗਿਆਂ ਦੀ ਵਜਾ ਕਰਕੇ ਤੇਰੇ ਦਾਦੇ ਪਰਦਾਦੇਆਂ ਦੀ ਪਿਓ ਦਾਦਿਆਂ ਦੀ ਵਜਾ ਕਰਕੇ ਤੁਹਾਡੇ ਕਾਂਗਰਸੀਆਂ ਦੀ ਵਜਾ ਕਰਕੇ ਆਹ ਕੁਝ ਹੋਇਆ ਔਰ ਅੱਜ ਵੀਰੇ ਪੀਦੇ ਮੰਚ ਤੋਂ ਉੱਠ ਕੇ ਗੱਲਾਂ ਕਰ ਰਿਹਾ ਉਹ ਵੀ ਕਿਸਾਨਾਂ ਦੀ ਲੈਂਡ ਪੂਲਿੰਗ ਦਾ ਜਿਹੜਾ ਇੱਕ ਕ੍ਰੈਡਿਟ ਲੈਣ ਲਈ ਉੱਥੇ ਬੈਠੇ ਸੀ ਪਹਿਲਾਂ ਤੇ ਇਹ ਆਪਣੇ ਆਪ ਜੀ ਛਾਤੀ ਮਾਰ ਲਓ ਤੁਸੀਂ ਕੀ ਕੀਤਾ ਅਜ ਤੱਕ ਗੱਲਾਂ ਕਰਨ ਗੱਲਾਂ ਹੀ ਕਰ ਸਕਦੇ ਨੇ ਬਸ ਤੂੰ ਹੀ ਤੁਹਾਡੇ ਪੱਲੇ ਹੋਰ ਕੁਝ ਨਹੀਂ ਹੈਗਾ ਮੈਂ ਤੇ ਜ਼ਿਆਦਾ ਇਹਨਾਂ ਨੂੰ ਜਵਾਬ ਦੇਣਾ ਵੀ ਨਹੀਂ ਚਾਹੁੰਦੀ ਹਾਂ ਪਰ ਪਤਾ ਨਹੀਂ ਇਹਨੂੰ ਤੇ ਇਹਨੂੰ ਤੇ ਐਸਜੀਪੀਸੀ ਤਲਬ ਵੀ ਨਹੀਂ ਕਰ ਸਕਦੇ ਡਾ ਮਨੁਸ ਬੰਦਾ ਹੈ ਕਿ ਇਹ ਪਤਾ ਹੀ ਤਾਂ ਸਿੱਖਿਆ ਨਹੀਂ ਤੇ ਜੋ ਇਹਨੇ ਐਸਜੀਪੀਸੀ ਦੇ ਲਈ ਆ ਬਿਆਨ ਦਿੱਤਾ ਨਾ ਜੋ ਕੋਸ਼ ਸਕੂਲ ਕਾਲਜ ਜੋ ਉਹ ਪੜਾਈਆਂ ਕਰਾ ਰਿਹਾ ਬੱਚਿਆਂ ਨੂੰ ਜਿੰਨੀ ਜਿੰਨਾ ਕੰਮ ਐਸਜੀਪੀਸੀ ਕਰ ਰਹੀ ਆ ਤੇ ਤੂੰ ਉਹਦਾ ਮੁਕਾਬਲਾ ਕਰਵਾ ਰਿਹਾ ਆ ਆਰਐਸਐਸ ਦੇ ਨਾਲ ਆ ਆ ਆ ਤੇਰੇ ਸਿੱਖ ਹੋਣ ਦੇ ਸਬੂਤ ਆ ਤੂੰ ਤਾਂ ਸਿੱਖ ਹੈ ਹੀ ਨਹੀਂ ਐ ਤੈਨੂੰ ਸਿੱਖ ਮੰਨ ਕੌਣ ਰਿਹਾ ਐ ਤੂੰ ਤਾਂ ਆਪੇ ਆਪੇ ਸੈਲਫ ਕਲੇਮਡ ਸਿੱਖਿਆ ਕੋਈ ਤੈਨੂੰ ਸਿੱਖ ਕੋਈ ਪੰਜਾਬ ਦੇ ਵਿੱਚ ਤੈਨੂੰ ਪਸੰਦ ਨਹੀਂ ਕਰਦਾ ਨੌਜਵਾਨ ਤੇਰੀ ਸ਼ਕਲ ਵੇਖ ਕੇ ਉਹਨਾਂ ਦੇ ਕਹਲਾ ਵੀ ਭਾਵਨਾਵਾਂ ਪੜਕ ਜਾਂਦੀਆਂ ਪਰ ਅੱਜ ਇਹ ਇਹ ਬੰਦਾ ਉੱਥੇ ਮੰਚ ਤੋਂ ਪਤਾ ਨਹੀਂ ਕੀ ਖਾ ਪੀ ਕੇ ਚੜ ਗਿਆ ਸਟੇਜ 'ਤੇ ਤੇ ਜਿਹੜੇ ਇਹ ਇਹੋ ਜਿਹੇ ਬਿਆਨ ਦੇ ਰਿਹਾ ਉਹ ਜੀ ਭਾਪੀ ਜਿਹਨੂੰ ਇਹ ਨਹੀਂ ਸਮਝ ਆ ਰਹੀ ਕਿ ਇਸ ਬੰਦੇ ਦਾ ਵਿਰੋਧ ਬਹੁਤ ਜ਼ਿਆਦਾ ਹੈ ਪੰਜਾਬ ਦੇ ਵਿੱਚ ਇਸੇ ਲਈ ਇਹਨੂੰ ਹਰਾਇਆ ਪਰ ਤੁਸੀਂ ਇਹਨੂੰ ਫੇਰ ਸਿਰ ਤੇ ਬਿਠਾ ਲਿਆ ਇਹ ਹੁਣ ਤੁਹਾਡੀਆਂ ਤੁਸੀਂ ਜਾਣੋ ਬਾਕੀ ਮੇਰੀ ਇਸਾਈ ਵੀਰਾਂ ਨੂੰ ਬੇਨਤੀ ਆ ਕਿ ਇਹਨੂੰ ਜਵਾਬ ਇਹ ਤੁਸੀਂ ਆਪ ਹੀ ਦਿਓ ਜੋ ਕੁਛੇ ਬੋਲ ਕੇ ਗਿਆ